chandigarh 'ਚ ਸਰਕਾਰੀ ਭਾਸ਼ਾ ਪੰਜਾਬੀ ਦੀ ਥਾਂ ਤੇ ਅੰਗਰੇਜ਼ੀ ਅਠਵੰਜਾ ਸਾਲਾਂ ਤੋਂ ਚੱਲ ਰਹੀ ਹੈ। ਇਹ ਜਦੋਂ ਇਹ ਇਸ਼ੂ ਆਉਂਦਾ ਹੈ, ਬੜਾ ਉਭਾਰ ਆਉਂਦਾ, ਵਿਰੋਧੀ ਧਿਰਾਂ ਵੀ, ਸੱਤਾਧਾਰੀ ਵੀ, ਮੀਟਿੰਗ ਤੇ ਮੀਟਿੰਗ, ਵਿਸ਼ੇਸ਼ ਸੈਸ਼ਨ। ਲੱਗਦਾ ਨਹੀਂ ਫਿਰ ਜੋ ਤੁਸੀਂ ਕਹਿ ਰਹੇ ਜੇ ਵੀ ਬਸ ਇਹ ਰੌਲਾ ਗੋਲਾ ਪੈ ਗਿਆ ਤੇ ਸੁਰਖੀਆਂ ਤੱਕ ਹੀ ਸੀਮਤ ਰਹੂਗਾ?
ਬਿਲਕੁਲ, ਇਹ ਸੁਰਖੀਆਂ ਤੱਕ ਸੀਮਤ ਸੀ, ਲੰਘ ਗਈ ਕੱਲ੍ਹ ਦੀ ਦਿਨ। ਹੁਣ ਅੱਜ ਦੇ ਦਿਨ ਦੀ ਅੱਜ ਦੀ ਗੱਲ ਕਰੋ, ਨਵੀਂ ਕੀ ਕਹਾਣੀ ਹੈ?
ਓਕੇ।
ਹੁਣ ਕੱਲ੍ਹ ਚਾਰੋਂ ਪਾਸੇ ਚਰਚਾ ਹੋਏਗੀ ਜੀ, ਡਰਿਲ ਹੋ ਰਹੀ ਹੈ ਸਾਰੇ ਦੇਸ਼ 'ਚ। ਇਹ ਮੁੱਕ ਗਿਆ ਕੰਮ ਕੱਲ੍ਹ ਦਾ।
ਓਕੇ।
ਅੱਜ chandigarh ਦੀ ਗੱਲ ਹੋਈ, ਤੀਸਰੀ ਭਾਸ਼ਾ ਕਿਹੜੀ ਹੈ chandigarh 'ਚ, ਕਿਸੇ ਨੂੰ ਪਤਾ? ਕਿਹੜੇ ਪ੍ਰਦੇਸ਼ ਦੀ ਭਾਸ਼ਾ ਹੈ, ਕਿਸੇ ਨੂੰ ਪਤਾ ਇੱਥੇ? chandigarh ਤੇ ਤੁਸੀਂ ਹੱਕ ਆਪਣਾ ਛੱਡਣਾ ਸ਼ੁਰੂ ਕਰ ਦਿੱਤਾ। ਪਹਿਲੀ ਗੱਲ, ਕਿੰਨੇ ਪੰਜਾਬ ਦੇ ਦਫ਼ਤਰ ਮੁਹਾਲੀ ਸ਼ਿਫਟ ਹੋ ਗਏ, ਕਿੰਨੇ ਬਾਕੀ ਜਗ੍ਹਾ ਤੇ ਚਲੇ ਗਏ? ਇਹਦਾ ਮਤਲਬ ਅਸੀਂ ਦਿਲੋਂ ਸੰਜੀਦਾ ਨਹੀਂ ਹੈਗੇ। ਦੂਸਰੀ ਗੱਲ, ਜੇ ਅਸੀਂ ਸੰਜੀਦਾ ਹੈਗੇ, ਅਸੀਂ ਆਪਣੀ ਸੰਜੀਦਗੀ ਕਨਵੇ ਨਹੀਂ ਕਰ ਪਾ ਰਹੇ। ਤੀਸਰੀ ਗੱਲ, ਅਸੀਂ ਕਦੇ ਡੰਗੋ ਡੰਗ ਵਾਲਾ ਕਹਿੰਦੇ ਵੀ ਰੋਟੀ ਡੰਗੋ ਡੰਗ, ਕੱਲ੍ਹ ਦਾ ਪਤਾ ਨਹੀਂ, ਐਡਹੌਕ ਸਿਸਟਮ ਨੂੰ ਇਹ ਕਿਹਾ ਜਾਂਦਾ ਵੀ ਆਪਾਂ ਕੱਲ੍ਹ ਦੀ ਚੀਜ਼ ਕੱਲ੍ਹ ਨਾ ਵੇਖਾਂਗੇ। ਯੂਟੀ ਨੂੰ ਕੰਟਰੋਲ ਕੌਣ ਕਰਦਾ? ਭਾਰਤ ਸਰਕਾਰ ਦਾ ਗ੍ਰਹਿ ਮੰਤਰਾਲਾ ਕੰਟਰੋਲ ਕਰਦਾ। ਕਿਹੜਾ ਅਫਸਰ ਹੈ? ਕਿੰਨੇ ਬੰਦਿਆਂ ਨੂੰ, ਸਾਡੇ ਪੰਜਾਬ ਵਾਲਿਆਂ ਨੂੰ ਪਤਾ ਵੀ ਇਸ ਬੰਦੇ ਨੇ ਇੱਧਰ ਡੀਲ ਕਰਨਾ? ਸਾਡਾ ਡੀਸੀ ਨਹੀਂ ਲੱਗਦਾ, ਐਸਐਸਪੀ ਲੱਗਦਾ। ਅਸੀਂ ਕਿੰਨਾ ਕੁ ਫਾਲੋ ਅਪ ਰੱਖਦੇ ਹਾਂ? ਕਦੇ ਉਹਨੂੰ ਐਕਸਟੈਂਸ਼ਨ ਦੀ ਗੱਲ ਕਰ ਲੈਂਦੇ ਹਾਂ, ਕਦੇ ਅੱਗੇ ਗੱਲ ਕਰ ਲੈਂਦੇ ਹਾਂ। ਕਿੰਨਾ ਸਾਡਾ ਅਧਿਕਾਰ ਅਸੀਂ ਛੱਡਾਂਗੇ ਤੇ ਅਧਿਕਾਰ ਤਾਈਓ ਅਧਿਕਾਰ ਨਿਕਲਦੇ ਜਾਣਗੇ, ਫਿਰ ਅਗਲਿਆਂ ਤੇ ਪਿਰਤ ਪੈ ਜਾਏਗੀ ਵੀ ਇਹਨਾਂ ਨੂੰ ਤੇ ਫਿਕਰ ਕੋਈ ਨਹੀਂ ਹੈਗੀ ਤੇ ਤੁਸੀਂ ਕਿਉਂ ਗੱਲ ਕਰ ਰਹੇ ਹੋ। ਉਹ ਦਿਨ ਜ਼ਿਆਦਾ ਦੂਰ ਨਹੀਂ ਹੈਗੇ ਜਿੱਦਣ ਪੰਜਾਬ ਦਾ ਹੱਲ ਮਸਲਾ ਕਰਨਾ ਹੋਏਗਾ ਨਾ chandigarh ਨਾਲ, ਉਹ ਕਹਿਣਗੇ ਅੱਜ ਦੀ ਵਸਤੂ ਸਥਿਤੀ ਲੈ ਲਓ।
ਬਿਲਕੁਲ ਠੀਕ।
ਜੇ ਐਕਟ ਆਫ ਪਾਰਲੀਮੈਂਟ ਦੇ ਨਾਲ ਬਣਿਆ, ਇਹ ਗੱਲ ਕਰ ਲਓ, ਅੱਜ ਸਰਵੇ ਕਰਾ ਲਓ।
ਪੰਜਾਬੀ ਵਿਰੋਧੀ ਇਹੀ ਕਹਿੰਦੇ ਆ ਵੀ ਤੁਸੀਂ ਕਰ ਲਓ, ਸਰਵੇ ਕਰਵਾ ਲਓ।
ਮੈਂ ਕਹਿੰਦਾ ਤੁਸੀਂ ਕਿਸੇ ਗਿਣਤੀ ਮਿਣਤੀ 'ਚ ਨਹੀਂ ਆਉਣੇ। ਉਸੇ ਤਰ੍ਹਾਂ ਹੀ ਐਸ ਵਾਈ ਐਲ ਦਾ ਮੁੱਦਾ ਹੈ। ਜੇ ਅਸੀਂ ਗੱਲ ਕਹਿੰਦੇ ਆ ਵੀ ਐਸ ਵਾਈ ਐਲ 'ਚ ਅੱਜ ਚੈੱਕ ਤੇ ਕਰ ਲਓ ਕਿੰਨਾ ਪਾਣੀ ਬਚਿਆ ਉਹਦੇ ਵਿੱਚ, ਹੈ ਕਿੰਨਾ। ਮੋਟੇ ਤੌਰ ਦੇ ਉੱਤੇ ਮੈਂ ਬੀਤੇ ਰਜੀਮ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਮਜ਼ਬੂਤੀ ਨਾਲ ਗੱਲ ਕਹੀ, ਚਿੱਠੀ ਗਈ ਬਤੌਰ, ਉਸ ਵੇਲੇ ਮੈਂ ਪੀ ਏ ਯੂ ਦੀ ਗਵਰਨਿੰਗ ਬਾਡੀ ਤੇ ਸੀਗਾ, ਬੋਰਡ ਆਫ ਮੈਨੇਜਮੈਂਟ ਦੇ ਉੱਤੇ। ਮੈਂ ਭਾਰਤ ਸਰਕਾਰ 'ਚ ਵੀ ਸਭ ਤੋਂ ਵੱਡੇ ਐਗਰੀਕਲਚਰ ਸੰਸਥਾ ਨੇ Indian Council of Agriculture Research, ਉਹਦੇ ਮੈਂ ਜੀਬੀ ਦਾ ਮੈਂਬਰ ਸੀ। ਮੈਂ ਕਿਹਾ ਜੀ ਆਪਾਂ ਬਾਹਰ ਦੀਆਂ ਗੱਲਾਂ ਕਰਦੇ, ਅਸੀਂ ਆਪਣੇ ਰਿਸੋਰਸ ਮੈਨੇਜਮੈਂਟ ਦੀ ਤੇ ਗੱਲ ਕਰ ਨਹੀਂ ਰਹੇ। ਅਸੀਂ ਉਸ ਚੀਜ਼ ਦੀ ਵੇਟ ਕਰ ਰਹੇ ਹਾਂ ਕਿ ਕੱਲ੍ਹ ਨੂੰ ਕੋਰਟ ਰਾਹੀਂ ਇੱਕ ਡਾਇਰੈਕਸ਼ਨ ਆ ਜਾਏਗੀ, ਫਿਰ ਕਨਸਟੀਟਿਊਸ਼ਨਲ ਬੈਂਚ ਤੱਕ ਗੱਲ ਚਲੇ ਜਾਏਗੀ। ਜੇ ਉਧਰੋਂ ਡਾਇਰੈਕਸ਼ਨ ਆ ਗਈ ਫਿਰ ਸਾਡੀ ਕੀ ਤਿਆਰੀ ਹੈ?
ਕੋਈ ਜਵਾਬ ਨਹੀਂ ਸੀਗਾ। ਉਸੇ ਤਰ੍ਹਾਂ ਹੀ chandigarh ਦੀ ਜਦੋਂ ਗੱਲ ਹੋ ਰਹੀ ਹੈ, ਤੁਹਾਡਾ ਇੱਕ ਮਾਣ ਸਤਿਕਾਰ ਕਿੰਨੇ ਦਿਨਾਂ ਲਈ ਬਣਾਇਆ ਗਿਆ ਸੀਗਾ ਇਸ ਨੂੰ ਰਾਜਧਾਨੀ, ਤੁਸੀਂ ਨਵੀਂ ਰਾਜਧਾਨੀ ਬਣਾ ਲਓ, ਨਹੀਂ ਬਣੀ। ਕਿਉਂ? ਉਹਨਾਂ ਨੇ ਕਿਹਾ ਵੀ ਇਹਨਾਂ ਨੇ ਸੋਚਣਾ ਹੀ ਮਨ੍ਹਾ ਕਰ ਦਿੱਤਾ। ਕਿੰਨੀ ਬਾਹਰੋਂ ਵਸੋਂ ਹੋ ਗਈ। ਅਸੀਂ ਕਿਸੇ ਦੇ ਖਿਲਾਫ ਨਹੀਂ, ਲੇਕਿਨ ਜਿਹੜੀ ਇੱਕ ਚੀਜ਼ ਦਾ ਮੁੱਦਾ ਸਾਡੇ ਲਈ ਇੰਨਾ ਪੋਲੀਟੀਕਲੀ ਸੈਂਸਿਟਿਵ ਆ, ਸਾਡੇ ਸੱਭਿਆਚਾਰ ਤੋਂ ਲੈ ਕੇ ਤੇ ਸਾਡੇ ਵਿਰਸੇ ਨਾਲ ਸੰਬੰਧਿਤ ਆ।
ਸਾਡੀ ਕੈਪੀਟਲ ਹੈ ਜੀ, ਰਾਜਧਾਨੀ ਹੈ ਸਾਡੀ।
ਉਸ ਤੋਂ ਬਾਅਦ ਸਾਡਾ ਐਡਮਿਨਿਸਟ੍ਰੇਟਿਵ ਹੈੱਡ ਜਿਹੜਾ ਇੱਥੇ ਸੀਟ ਆ, ਇੱਥੇ ਬੈਠਦੀ ਏ, ਸਭ ਤੋਂ ਪਹਿਲਾਂ ਉਹ ਗੱਲਾਂ ਗਲਤ ਸੀ ਜਦੋਂ ਸਾਡੇ ਹੈੱਡਕੁਆਟਰ chandigarh ਓਂ ਬਾਹਰ ਜਾਣੇ ਸ਼ੁਰੂ ਹੋਏ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਮੈਂ ਇਹ ਗੱਲ ਕਹੂੰਗਾ ਕਿ ਇਹ ਰੋਲਕ ਝੋਲਾ, ਇਹ ਸਟੇਟ ਕਰਾਫਟ ਹੁੰਦਾ, ਇਹ ਕਿਸ ਤਰ੍ਹਾਂ ਰਾਜਨੀਤੀ ਰਾਜ ਕਰਨ ਦੀ ਨੀਤੀ ਹੈ। ਅਸੀਂ ਬੀਬੀਐਮਬੀ ਚ ਉਲਝ ਗਏ, ਅਸੀਂ ਉਹਦੀ ਇਨਫੋਰਸਮੈਂਟ ਚ ਉਲਝ ਗਏ, ਅਗਲਿਆਂ ਨੇ ਕੋਰਟ 'ਚ ਅਪਰੋਚ ਕਰ ਦਿੱਤਾ। ਭਾਰਤ ਸਰਕਾਰ ਨੇ ਜਿਸ ਤਰ੍ਹਾਂ ਵੀ ਲੁਕਾ ਛਿਪੀ ਜਾਂ ਜ਼ਾਹਰਾ ਤੌਰ ਤੇ ਸਾਹਮਣੇ ਤੁਹਾਡੇ ਐਡਮਿਨਿਸਟ੍ਰੇਟਿਵ ਆਰਡਰ ਕੱਢ ਦਿੱਤਾ। ਇਹਦਾ ਮਤਲਬ ਅਸੀਂ ਉਸ ਚੀਜ਼ 'ਚ ਉਲਝ ਗਏ ਨਾ। ਸਾਡੀ ਮੇਨ ਜਿਹੜੀ ਸਾਡੀ ਸੋਚ ਸੀ, ਉਹਦੇ 'ਚ ਫਰਕ ਆ ਗਿਆ। ਅਸੀਂ ਇਹਦੇ ਵਿੱਚ ਭਾਰਤ ਸਰਕਾਰ ਕੋਲੋਂ ਜਿਹੜੀਆਂ ਕਣਕ ਦੀਆਂ ਨੁਕਸਾਨ ਹੋਏ, ਉਹ ਤੇ ਕਿਸੇ ਗਿਣਤੀ 'ਚ ਹੀ ਨਹੀਂ ਹੈਗੇ। ਕਣਕ ਦਾ ਜਨਵਰੀ ਐਂਡ ਤੇ ਫਰਵਰੀ ਦੇ ਪਹਿਲੇ ਹਫਤੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਜਦੋਂ ਟੈਂਪਰੇਚਰ ਵਧਿਆ, ਬੜੀ ਚਰਚਾ ਹੋਈ। ਹੁਣ ਜਦੋਂ ਸਾਰੇ ਦੇਸ਼ ਦੇ ਵਿੱਚ ਜਿਹੜਾ ਇਹ ਖਰੀਦ ਦੀ ਇਹ ਅੰਕੜੇ ਜਨਤਕ ਨਹੀਂ ਆ ਰਹੇ, ਇਹਦਾ ਮਤਲਬ ਪੰਜਾਬ 'ਚ ਲਾਸ ਨਹੀਂ ਹੋਇਆ, ਹੋਇਆ, ਲੇਕਿਨ ਅਸੀਂ ਸਹੀ ਤਰ੍ਹਾਂ ਕਹਿ ਨਹੀਂ ਪਾਏ।